ਕਰਾਂਗੇ ਖਬਰ ਫਿਰੋਜ਼ਪੁਰ ਤੋਂ ਹੈ, ਜਿੱਥੇ ਸਰਕਾਰੀ ਅਧਿਕਾਰੀਆਂ ਨੇ ਕਾਗਜ਼ਾਂ ਦੇ ਵਿੱਚ ਇੱਕ ਨਵਾਂ ਪਿੰਡ ਉਸਾਰ ਕੇ ਪੰਤਾਲੀ ਲੱਖ ਰੁਪਏ ਡਕਾਰ ਲਏ ਡਕਾਰ ਲਏ। ਦੋ ਸਾਲਾਂ ਬਾਅਦ ਜੋ ਹੈ ਆਰਟੀਆਈ ਫਾਈਲ ਕੀਤੀ ਗਈ, ਜਿਸ ਦੇ ਤਹਿਤ ਖੁਲਾਸਾ ਹੋਇਆ। ਹੁਣ ਜਾਂਚ ਸ਼ੁਰੂ ਹੋਈ ਹੈ। ਪੂਰਾ ਮਸਲਾ ਕੀ ਹੈ, ਆਓ ਦੇਖਦੇ ਖਾਸ ਰਿਪੋਰਟ।
ਫਿਰੋਜ਼ਪੁਰ 'ਚ ਘੁਟਾਲੇ ਦਾ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲੱਖਾਂ ਰੁਪਏ ਹੜਪਣ ਲਈ ਅਧਿਕਾਰੀਆਂ ਨੇ ਕਾਗਜ਼ਾਂ ਵਿੱਚ ਇੱਕ ਨਵਾਂ ਪਿੰਡ ਉਸਾਰ ਦਿੱਤਾ, ਜਿਸ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਸੀ। ਇੰਨਾ ਹੀ ਨਹੀਂ, ਕਾਗਜ਼ਾਂ 'ਚ ਪਿੰਡ ਵਿਖਾ ਕੇ ਪੰਤਾਲੀ ਲੱਖ ਰੁਪਏ ਦੇ ਕਰੀਬ ਦੀ ਗ੍ਰਾਂਟ ਵੀ ਡਕਾਰ ਗਏ। ਦੋ ਸਾਲ ਲੰਘਣ ਤੋਂ ਬਾਅਦ ਇਹ ਮਾਮਲਾ ਅਧਿਕਾਰੀਆਂ ਦੇ ਨੋਟਿਸ 'ਚ ਆਇਆ, ਜਿਸ ਤੋਂ ਬਾਅਦ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਅਤੇ ਡਿਪਟੀ ਕਮਿਸ਼ਨਰ ਵੱਲੋਂ ਜਾਂਚ ਦੇ ਹੁਕਮ ਦੇ ਦਿੱਤੇ ਗਏ। ਇਸ ਮਾਮਲੇ ਦਾ ਖੁਲਾਸਾ ਹੋਣ ਤੋਂ ਬਾਅਦ ਏਡੀਸੀ ਡਿਵੈਲਪਮੈਂਟ ਨੇ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਅਤੇ ਜਿਹੜੇ ਵੀ ਅਧਿਕਾਰੀਆਂ ਜਾਂ ਫਿਰ ਕਰਮਚਾਰੀਆਂ ਦਾ ਇਸ ਠੱਗੀ ਵਿੱਚ ਨਾਮ ਸਾਹਮਣੇ ਆਏਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਮੈਡਮ ਡੀਸੀ ਮੈਮ ਨੇ ਸਾਨੂੰ ਜਿਹੜਾ ਇਹਦੇ ਬਾਰੇ ਅੱਜ ਸਵੇਰੇ ਜਾਣਕਾਰੀ ਦਿੱਤੀ ਕਿ ਇਹਦੀ ਇਨਕੁਆਇਰੀ ਕਰੋ। ਉਹ ਰਿਕਾਰਡ ਮੰਗਾ ਕੇ ਜਿਹੜਾ ਹੁਣ ਅਸੀਂ ਇਨਕੁਆਇਰੀ ਕਰ ਰਹੇ ਹਾਂ। ਤੱਤਾਂ ਦੇ ਆਧਾਰ 'ਤੇ ਜੋ ਇਨਕੁਆਇਰੀ ਕਰਕੇ ਜੇ ਕੋਈ ਦੋਸ਼ੀ ਪਾਇਆ ਗਿਆ ਤੇ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ ਤੇ ਸਾਰੇ ਹੀ ਇਨਕੁਆਇਰੀ ਕਰਕੇ ਜਿਹੜੀ ਹੈ ਸਮੂਥਲੀ ਜਿਹੜੀ ਰਿਪੋਰਟ ਹੈ ਡਿਪਟੀ ਕਮਿਸ਼ਨਰ ਨੂੰ ਪੇਸ਼ ਕੀਤੀ ਜਾਊ।
ਇਸ ਪੂਰੇ ਘਪਲੇ ਦਾ ਖੁਲਾਸਾ ਇੱਕ ਆਰਟੀਆਈ ਰਾਹੀਂ ਹੋਇਆ ਅਤੇ ਖੁਲਾਸਾ ਹੋਣ ਤੋਂ ਬਾਅਦ ਆਰਟੀਆਈ ਪਾਉਣ ਵਾਲੇ ਵਿਅਕਤੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ। ਕਰੀਬ ਪੰਤਾਲੀ ਲੱਖ ਰੁਪਏ ਦੇ ਇਸ ਘਪਲੇ ਬਾਰੇ ਜਾਣਕਾਰੀ ਦਿੰਦਿਆਂ ਬਲਾਕ ਸਮਿਤੀ ਦੇ ਮੈਂਬਰ ਗੁਰਦੇਵ ਸਿੰਘ ਨੇ ਦੱਸਿਆ ਕਿ ਅਧਿਕਾਰੀਆਂ ਨੇ ਲੱਖਾਂ ਦੀ ਠੱਗੀ ਮਾਰਨ ਲਈ ਇੱਕ ਜਾਲੀ ਪਿੰਡ ਬਣਾ ਦਿੱਤਾ ਅਤੇ ਉਸ ਦੇ ਉੱਪਰ ਵਿਕਾਸ ਦੇ ਨਾਂ ਤੇ ਲੱਖਾਂ ਦੀ ਗ੍ਰਾਂਟ ਖਾ ਕੇ ਕਾਗਜ਼ਾਂ ਨੂੰ ਦਫ਼ਤਰ ਵਿੱਚ ਫਾਈਲਾਂ ਥੱਲੇ ਦੱਬ ਦਿੱਤਾ।
ਉਹਦੇ ਵਿੱਚ ਜਾਲੀ ਪਿੰਡ ਹੈਗਾ ਜੀ, ਉਹਦੇ ਵਿੱਚ ਤਰਤਾਲੀ ਲੱਖ ਰੁਪਈਆ ਜਿਹੜਾ ਇਹਨਾਂ ਨੇ ਜਿਵੇਂ ਮਨਰੇਗਾ ਸਕੀਮ ਦੇ ਤਹਿਤ ਇਹਨਾਂ ਨੇ ਗਬਨ ਕੀਤਾ, ਤਰਤਾਲੀ ਲੱਖ ਰੁਪਈਆ ਗਬਨ ਕੀਤਾ, ਜਿਹਦੇ ਵਿੱਚੋਂ ਪਚਵੰਜਾ ਪ੍ਰੋਜੈਕਟ ਬਣਾਏ ਗਏ ਨੇ ਜੀ। ਇਹਨਾਂ ਨੇ ਪ੍ਰੋਜੈਕਟ ਕਿਵੇਂ ਬਣਾਏ ਗਏ ਨੇ? ਏਪੀਓ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਤੱਕ ਆ ਕੇ ਇਹਨਾਂ ਨੇ ਪ੍ਰੋਜੈਕਟ ਬਣਾਏ ਨੇ। ਪ੍ਰੋਜੈਕਟ ਬਣਾਏ ਨੇ, ਕਿਵੇਂ ਬਣਾਏ ਨੇ, ਮਤੇ ਕਿੱਥੋਂ ਲੈ ਕੇ ਆਏ ਨੇ, ਕਿਵੇਂ ਬਣਾਏ ਨੇ, ਇਹ ਹੁਣ ਇਹੀ ਹੀ ਦੱਸ ਸਕਦੇ ਨੇ ਵੀ ਇਹਨਾਂ ਨੇ ਇਹ ਕਿਵੇਂ ਬਣਾਏ ਨੇ। ਪਰ ਇਹਦੇ ਨਾਲ ਨਾਲ ਇੱਕ ਇੱਕ ਹੋਰ ਵੱਡੀ ਗੱਲ ਹੈ ਜੀ, ਜਿਹੜੇ ਇਹ ਪ੍ਰੋਜੈਕਟ ਬਣਾਏ ਨੇ ਇਹਦੇ ਵਿੱਚ ਸੱਠ ਚਾਲੀ ਦੀ ਰੇਸ਼ੋ ਹੁੰਦੀ ਹੈ ਮਟੀਰੀਅਲ ਦੀ ਔਰ ਲੇਬਰ ਦੀ ਜੀ। ਇਹਨਾਂ ਨੇ ਕੀ ਕੀਤਾ, ਉਹਦੇ ਵਿੱਚੋਂ ਜਿਹੜਾ ਅਸਲੀ ਪਿੰਡ ਹੈ ਜੀ ਨਵੀਂ ਗੱਟੀ ਰਾਜੋਕੇ, ਉਹਦੇ ਵਿੱਚ ਇਹਨਾਂ ਨੇ ਪਿੰਡ ਦੇ ਵਿੱਚ ਅੱਸੀ ਜੌਬ ਕਾਰਡ ਬਣਾਏ ਨੇ ਔਰ ਜਿਹੜਾ ਜਾਲੀ ਪਿੰਡ ਹੈ ਉਹਦੇ ਵਿੱਚ ਇੱਕ ਸੌ ਇਕਤਾਲੀ ਜੌਬ ਕਾਰਡ ਬਣੇ ਹੋਏ ਨੇ, ਜਿਹੜੀ ਇਹਨਾਂ ਨੇ ਉਹ ਉਸ ਤਰ੍ਹਾਂ ਸਕੀਮ ਲਾ ਕੇ ਵੀ ਜਿਵੇਂ ਮੰਨ ਲਓ ਸੱਠ ਚਾਲੀ ਦੀ ਰੇਸ਼ੋ ਦੇ ਆਧਾਰ ਤੇ ਇਹਨਾਂ ਨੇ ਪ੍ਰੋਜੈਕਟ ਪਾਏ ਸੀਗੇ ਜੀ। ਇਹਦੇ ਵਿੱਚ ਮਟੀਰੀਅਲ ਦੇ ਪ੍ਰੋਜੈਕਟ ਵੀ ਕਾਫੀ ਨੇ, ਜਿਵੇਂ ਪੱਚੀ ਤੀਹ ਲੱਖ ਰੁਪਏ ਦੇ ਮਟੀਰੀਅਲ ਦੇ ਪ੍ਰੋਜੈਕਟ ਵੀ ਹੈਗੇ ਨੇ ਜੀ।
ਅਧਿਕਾਰੀਆਂ ਨੇ ਪੰਤਾਲੀ ਲੱਖ ਰੁਪਏ ਦੀ ਗ੍ਰਾਂਟ ਖਾਣ ਲਈ ਨਿਊ ਗੱਟੀ ਦਾ ਨਾਂ ਦੇ ਕੇ ਕੇਂਦਰ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਗਾਇਆ। ਹਰ ਕੋਈ ਪਰੇਸ਼ਾਨ ਹੋ ਗਿਆ, ਆਖਿਰ ਨਿਊ ਰਾਜੋਕੇ ਗੱਟੀ ਪਿੰਡ ਫਿਰੋਜ਼ਪੁਰ ਵਿੱਚ ਹੈ ਕਿੱਥੇ? ਪਿੰਡ ਵਾਸੀਆਂ ਨੇ ਦੱਸਿਆ ਕਿ ਫਿਰੋਜ਼ਪੁਰ ਦੇ ਵਿੱਚ ਨਵੀਂ ਗੱਟੀ ਰਾਜੋਕੇ ਪਿੰਡ ਤਾਂ ਜ਼ਰੂਰ ਹੈ, ਪਰ ਨਿਊ ਗੱਟੀ ਦੇ ਨਾਂ ਵਾਲਾ ਕੋਈ ਪਿੰਡ ਨਹੀਂ ਹੈ।
ਤੁਹਾਡੇ ਇੱਥੇ ਕੋਈ ਨਿਊ ਗੱਟੀ ਨਾਮ ਦੀ ਪੰਚਾਇਤ ਹੈ, ਪਿੰਡ ਹੈ?
ਨਹੀਂ ਜੀ, ਇੱਕ ਗੱਟੀ ਰਾਜੋਕੇ ਪੁਰਾਣੀ ਤੇ ਇੱਕ ਨਵੀਂ ਗੱਟੀ ਰਾਜੋਕੇ, ਬਸ ਦੋਨੋਂ ਪਿੰਡ ਨੇ।
ਨਿਊ ਗੱਟੀ ਨਾਮ ਦਾ ਕੋਈ ਪਿੰਡ ਨਹੀਂ, ਕੋਈ ਪੰਚਾਇਤ ਨਹੀਂ?
ਨਹੀਂ ਜੀ, ਕੋਈ ਪਿੰਡ ਨਹੀਂ ਗਾ ਨਿਊ ਗੱਟੀ ਰਾਜੋਕੇ।
ਤੁਸੀਂ ਇਸ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਕਦੋਂ ਦੇ ਰਹਿ ਰਹੇ ਹੋ?
ਸਾਨੂੰ ਤਾਂ ਇੱਥੇ ਜਦੋਂ ਦੀ ਬਾਅਦ ਹੋਈ ਉਦੋਂ ਦੇ ਰਹਿੰਦੇ ਜੀ।
ਉਦੋਂ ਨਹੀਂ ਰਹਿ ਰਹੇ ਹੋ।
ਉਦੋਂ ਦੇ ਰਹਿ ਰਹੇ।
ਇੱਥੇ ਕੋਈ ਨਿਊ ਗੱਟੀ ਨਾਮ ਦੀ ਪੰਚਾਇਤ ਹੈ, ਕੋਈ ਪਿੰਡ ਹੈ?
ਨਹੀਂ ਹੈ ਜੀ, ਨਹੀਂ ਜੀ, ਇੱਕ ਰਾਜੋ ਕੀ ਗੱਟੀ, ਇੱਕ ਨਵੀਂ ਗੱਟੀ ਰਾਜੋ ਕੀ।
ਨਿਊ ਗੱਟੀ ਇੱਥੇ ਕੋਈ ਨਹੀਂ ਹੈਗੀ।
ਨਹੀਂ ਹੈ ਜੀ।
ਉਧਰ ਜਿਸ ਸ਼ਖਸ ਨੇ ਇਸ ਸੰਬੰਧੀ ਆਰਟੀਆਈ ਪਾ ਕੇ ਇਸ ਘੁਟਾਲੇ ਦਾ ਖੁਲਾਸਾ ਕੀਤਾ, ਉਸ ਨੇ ਤਫਸੀਲ ਨਾਲ ਇਸ ਸੰਬੰਧੀ ਜਾਣਕਾਰੀ ਦਿੱਤੀ ਅਤੇ ਦੱਸਿਆ ਕਿ ਕਿਵੇਂ ਉਸਨੇ ਆਰਟੀਆਈ ਪਾਈ ਅਤੇ ਉਸ ਤੋਂ ਬਾਅਦ ਕਿਵੇਂ ਉਸ ਨੂੰ ਧਮਕੀਆਂ ਮਿਲੀਆਂ।
ਡਿਪਟੀ ਡਾਇਰੈਕਟਰ ਸਾਹਿਬ ਵੱਲੋਂ ਮੈਨੂੰ ਇੱਕ ਦੋ ਵਾਰੀ ਬੁਲਾਇਆ ਗਿਆ। ਪਹਿਲਾਂ ਦੋ ਹਜ਼ਾਰ ਬਾਈ ਦੇ ਕਰੀਬ ਗੱਲ ਮੈਂ ਕਰ ਰਿਹਾ ਜੀ, ਬੁਲਾਇਆ ਗਿਆ। ਉਸ ਤੋਂ ਬਾਅਦ ਮੈਨੂੰ ਇਹਨਾਂ ਵੱਲੋਂ, ਡਿਪਟੀ ਡਾਇਰੈਕਟਰ ਵੱਲੋਂ ਇਹ ਕਿਹਾ ਗਿਆ ਵੀ ਤੁਸੀਂ ਇਹ ਦਰਖਾਸਤ ਜਿਹੜੀ ਹੈ ਇਹਦੇ ਵਿੱਚ ਕੁਝ ਨਹੀਂ ਹੈਗਾ ਔਰ ਇਹ ਅਸੀਂ ਦਾਖਲ ਦਫ਼ਤਰ ਕਰਨ ਲੱਗੇ ਹਾਂ, ਜਾਂ ਤਾਂ ਤੁਸੀਂ ਐਂ ਕਰੋ। ਮੈਂ ਕਿਹਾ ਜੀ ਮੇਰੇ ਤੁਸੀਂ ਬਿਆਨ ਲੈ ਲਓ, ਦਾਖਲ ਦਫ਼ਤਰ ਕਰਨੀ ਦਾਖਲ ਦਫ਼ਤਰ ਕਰ ਦਿਓ, ਕੋਈ ਚੱਕਰ ਨਹੀਂ। ਪਰ ਉਹਨਾਂ ਵੱਲੋਂ ਮੈਨੂੰ ਇਹ ਕਿਹਾ ਗਿਆ ਵੀ ਤੇਰਾ ਹਸ਼ਰ ਬਹੁਤ ਮਾੜਾ ਹੋਏਗਾ, ਤੇਰੇ ਤੇ ਪਰਚੇ ਦਰਜ ਹੋਣਗੇ, ਤੇ ਮੈਨੂੰ ਧਮਕਾਇਆ ਗਿਆ।
ਬਹਰਹਾਲ ਇਹ ਪਿੰਡ ਜੋ ਕਿ ਸਿਰਫ ਕਾਗਜ਼ਾਂ 'ਚ ਹੈ, ਪਰ ਅਸਲ 'ਚ ਉਸ ਦਾ ਕੋਈ ਵਜੂਦ ਹੀ ਨਹੀਂ। ਅਧਿਕਾਰੀਆਂ ਤੋਂ ਬਾਅਦ ਗੂਗਲ ਮੈਪ ਨੇ ਵੀ ਹੱਥ ਖੜੇ ਕਰ ਦਿੱਤੇ। ਗੂਗਲ ਮੈਪ ਨੇ ਵੀ ਬਥੇਰੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਵੀ ਇਹ ਪਿੰਡ ਨਹੀਂ ਮਿਲਿਆ। ਖੈਰ, ਜਾਂਚ ਦੀ ਗੱਲ ਆਖੀ ਜਾ ਰਹੀ ਹੈ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਬਾਰੇ ਵੀ ਕਿਹਾ ਜਾ ਰਿਹਾ ਹੈ, ਪਰ ਸਵਾਲ ਇਹ ਹੈ ਕਿ ਆਖਿਰ ਕਦੋਂ ਇਹਨਾਂ ਦੋਸ਼ੀਆਂ ਖਿਲਾਫ ਕਾਰਵਾਈ ਹੋਵੇਗੀ?
ਜਿਸ ਪਿੰਡ ਦੇ ਵਿੱਚ ਕੰਮ ਹੁੰਦਾ ਹੈ ਮਨਰੇਗਾ ਦੇ, ਉਸੇ ਪਿੰਡ ਦੇ ਲੋਕਾਂ ਨੂੰ ਹੀ ਕੰਮ ਦਿੱਤਾ ਜਾਂਦਾ ਹੈ ਤਾਂ ਕਿ ਉਹ ਜਿਹੜੇ ਉਹਨਾਂ ਵਾਸਤੇ ਰੋਜ਼ਗਾਰ ਇਹ ਸਿਰਜਣ ਕੀਤਾ ਜਾਵੇ। ਜਿਹੜੀਆਂ ਸਰਕਾਰਾਂ ਦੀਆਂ ਸਕੀਮਾਂ ਨੇ, ਜੋ ਕਿ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਵੱਲੋਂ ਗ੍ਰਾਂਟਾਂ ਦਿੱਤੀਆਂ ਜਾਂਦੀਆਂ, ਉਹਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਹੇਸਪੁਰ ਹੋ ਕੇ ਜਿਹੜੀ ਇਹ ਤਰਤਾਲੀ ਲੱਖ ਦੀ ਆਈ, ਹੋ ਸਕਦਾ ਇਸ ਤੋਂ ਇਲਾਵਾ ਕੋਈ ਹੋਰ ਵੀ ਪਿੰਡ ਹੋਣ ਜਿੱਥੇ ਉਹਨਾਂ ਦੇ ਨਾਮ ਤੇ ਜਾਲੀ ਪੰਚਾਇਤਾਂ ਬਣਾ ਕੇ ਜਿਹੜਾ ਕਿ ਉੱਥੇ ਉਹ ਏਡੇ ਵੱਡੇ ਘਪਲੇ ਨੂੰ ਅੰਜਾਮ ਦਿੱਤਾ ਗਿਆ ਹੋਵੇ। ਹਾਲ ਫਿਲਹਾਲ ਜਿਹੜਾ ਹੈ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੇ ਜਿਹੜੀ ਇਸ ਦੀ ਜਾਂਚ ਖੋਲ੍ਹ ਦਿੱਤੀ ਗਈ ਹੈ ਔਰ ਜੋ ਜੋ ਹੁਣੇ ਹੁਣੇ ਸਾਨੂੰ ਪਤਾ ਲੱਗਾ ਹੈ ਕਿ ਜਿਹੜੀ ਹੈ ਇਹਦੇ ਵਿੱਚ ਪਰਚਾ ਦਰਜ ਕਰਨ ਦੀ ਵੀ ਸਿਫਾਰਿਸ਼ ਕਰ ਦਿੱਤੀ ਗਈ ਹੈ। ਕੈਮਰਾ ਪਰਸਨ ਨਾਲ ਰਾਜੇਸ਼ ਕਟਾਰੀਆ, ਜ਼ੀ ਮੀਡੀਆ, ਰਾਜੋਕੇ ਗੱਟੀ।